ਪੰਜਾਬ ਪੁਲਿਸ ਨੂੰ ਛੋਟੀਆਂ ਛੋਟੀਆਂ ਦੋ ਬੱਚੀਆਂ।
ਦੇਖੋ, ਐਡਾ ਵੱਡਾ ਘਾਟਾ ਤਾਂ ਪੂਰਾ ਹੋ ਹੀ ਨਹੀਂ ਸਕਦਾ ਜਿੰਨਾ ਕਰ ਸਕਦੀ ਹੈ। ਪਰਿਵਾਰ ਤੋਂ ਨਾ ਭੁੱਲਣ ਵਾਲਾ ਘਾਟਾ ਹੈ ਇਹ। ਐਡਾ ਕੋਈ ਘਾਟ ਪੂਰੀ ਕਰ ਗੱਲਾਂ ਨਾਲ ਅਸੀਂ ਕਰ ਹੀ ਨਹੀਂ ਸਕਦੇ ਜੋ ਘਾਟਾ ਪੂਰਾ ਹੋ ਗਿਆ।
ਹੂੰ
ਪਰ ਜੇ ਉਹਦੀ ਗੱਲਾਂ ਵਿੱਚ ਜਾਈਏ ਤਾਂ ਰੱਬ ਪਰਮਾਤਮਾ ਨੇ ਉਹਦੇ ਵਿੱਚ ਹਰੇਕ ਗੁਣ ਦਿੱਤਾ ਸੀ।
ਹੂੰ
ਰੱਜ ਕੇ ਜਵਾਨ, ਰੱਜ ਕੇ ਸੁਨੱਖਾ, ਨਿਮਰਤਾ, ਦਲੇਰ, ਜਿਹੜੀ ਕਿਸੇ ਬੰਦੇ 'ਚ ਇੱਕ ਗੁਣ ਹੁੰਦਾ, ਦੋ ਗੁਣ ਹੁੰਦਾ, ਉਹਦੇ ਵਿੱਚ ਹਰੇਕ ਗੁਣ ਕੁੱਟ-ਕੁੱਟ ਕੇ ਭਰਿਆ ਹੋਇਆ ਸੀਗਾ।
ਹੂੰ ਹੂੰ
ਨਿਮਰਤਾ 'ਚ ਰਹਿੰਦਾ ਸੀ ਹਰ ਵੇਲੇ, ਦਲੇਰੀ ਬਹੁਤ ਸੀਗੀ।
ਹੂੰ
ਉਹਨੇ ਹੋਰ ਵੀ ਇੱਦਾਂ ਦੇ ਛੋਟੇ ਮੋਟੇ ਕਈ ਕਈ ਗੈਂਗਸਟਰਾਂ ਨੂੰ ਫੜਿਆ ਸੀਗਾ। ਤੇ ਉਹ ਸਾਡੇ ਸਾਡੇ ਮਹਿਕਮੇ ਦੇ ਵਿੱਚ ਵੀ ਖਾਸ ਕਰਕੇ ਛੋਟਾ ਰੈਂਕ ਸੀਗਾ, ਉਹਨੂੰ ਬਹੁਤਾ ਕੁਛ ਸ਼ੋਅ ਆਪਣੀ ਕਰਦੇ, ਵੱਡੇ ਅਫਸਰ ਆ ਆਪਣੇ ਨਾਮ ਤੇ ਲੈ ਲੈਂਦੇ, ਅਸੀਂ ਕੰਮ ਕੀਤੇ ਆ।
ਹੂੰ
ਉਹਨੇ ਬਹੁਤ ਇੱਦਾਂ ਦੇ ਬੰਦੇ ਪਹਿਲਾਂ ਵੀ ਫੜ ਚੁੱਕਾ।
ਕਹਿੰਦੇ ਅਸੀਂ ਪ- ਪੁੱਛਿਆ ਵੀ ਤੁਹਾਡੇ ਪਿੰਡ ਦੇ ਜਾਂ ਕਿਸੇ ਹੋਰ ਵੀ ਉਹਨਾਂ ਦੇ ਜਿਹੜੇ ਫਰੈਂਡ ਸਰਕਲ ਆ, ਕਹਿੰਦੇ ਬਹੁਤ ਦਲੇਰੀ ਨਾਲ ਆਪਣੀ ਨੌਕਰੀ ਕਰਦੇ, ਇਮਾਨਦਾਰੀ ਨਾਲ ਕਰਦੇ ਬਹੁਤ।
ਉਹਨੇ ਕਦੀ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ ਸੀਗਾ। ਉਹਦੀ ਮੈਨੂੰ ਸਮਾਧੀ ਉਹਨਾਂ ਦੇ ਡੈਡੀ ਉਹਨਾਂ ਦੇ ਥੋੜ੍ਹੇ ਕੁ ਮਹੀਨਾ ਕੁ ਪਹਿਲਾਂ ਮਿਲੇ ਇੱਥੇ, ਕਹਿੰਦੇ ਵੀ ਕਿ ਸਿਮਰਜੀਤ ਇੱਕ ਗੱਡੀ ਕਹਿੰਦੇ ਦੇਖੀ। ਮੈਂ ਕਿਹਾ ਕੀ ਕਰਨੀ ਆ? ਕਹਿੰਦੇ ਵੀ ਇੱਕ ਗੱਡੀ ਦਾ ਸਰਦਾ ਨਹੀਂ ਸਾਡਾ, ਅਮਰਤ ਦੀ ਡਿਊਟੀ ਇੱਦਾਂ ਦੀ ਕਈ ਵਾਰ ਗਿਆਰਾਂ ਵਜੇ ਚੱਲ ਜਾਂਦਾ, ਕਈ ਉਹਦਾ ਟਾਈਮ ਟੇਬਲ ਕੋਈ ਨਹੀਂ।
ਹੂੰ
ਇਹ ਗੱਡੀ ਉਹਨੂੰ ਸਪੈਸ਼ਲ ਵੱਖਰੀ ਲੈ ਕੇ ਦੇਣੀ ਆ, ਕੋਈ ਟਾਈਮ ਟੇਬਲ ਨਹੀਂ ਉਹਦਾ। ਅਤੇ ਅਸੀਂ ਵੀ ਉਹਦਾ ਇੱਕ ਦੋ ਵਾਰ ਮੈਂ ਵੀ ਉਹ ਸ਼ੁਕਰ ਲਾ ਵੀ ਕਿਹਾ, ਮੈਂ ਕਿਹਾ ਵੀ ਅਮਰਤ ਵੀ ਇੰਨਾ ਦ- ਦਲੇਰ ਨਾ ਹੋਇਆ ਕਰ, ਉਹ ਆਪਣਾ ਪੂਰਾ ਪ੍ਰੋਟੈਕਸ਼ਨ ਲੈ ਕੇ ਜਾਇਆ ਕਰ।
ਹੂੰ
ਪਰ ਉਹਦੇ ਮਨ 'ਚ ਡਰ ਭੁੱਸ ਗਿਆ ਹੀ ਨਹੀਂ ਉਹਦੇ 'ਚ, ਡਰ ਦਾ ਪਤਾ ਹੀ ਨਹੀਂ ਡਰ ਹੁੰਦਾ ਕੀ ਉਹਨੂੰ।
ਪਰ ਲੱਗਦਾ ਇਸ ਤਰ੍ਹਾਂ ਕਿਸੇ ਨੇ ਹੁਣ ਚਲੋ ਡਿਊਟੀ ਕਰ ਰਹੇ ਸੀ, ਆਪਣੇ ਫੜਨ ਗਏ ਸੀ, ਪਰ ਗੋਲੀ ਚਲਾ ਕੇ ਛੋਟੀਆਂ ਛੋਟੀਆਂ ਦੋ ਬੱਚੀਆਂ ਉਹਨਾਂ ਨੇ।
ਇਹ ਤਾਂ ਹੁਣ ਦੇਖੋ ਜੀ, ਉਹ ਕੀ ਕੀ ਇਹਦੇ ਬਾਰੇ ਕਹਿ ਸਕਦੇ ਹਾਂ, ਐਡਾ ਨੀਚ ਕੰਮ ਜਿਹੜਾ ਹੋਇਆ ਕੀਤਾ ਜਿਹੜੇ ਜਿਸ ਬੰਦੇ ਨੇ। ਸਰਕਾਰ ਨੂੰ ਵੀ ਸਖਤ ਹੋਣਾ ਚਾਹੀਦਾ ਹੈ। ਸਰਕਾਰਾਂ ਸਾਰੀ ਗਲਤੀ ਸਾਡੀ ਸਰਕਾਰਾਂ ਦੀ ਹੈ।
ਹੂੰ
ਹੁਣ ਸਰਕਾਰਾਂ ਸਾਡੇ 'ਚ ਕੁਛ ਕਹਿ ਆਉਂਦੀਆਂ ਸੀ, ਤਿੰਨਾਂ ਮਹੀਨਿਆਂ 'ਚ ਨਸ਼ੇ ਮੁਕਾ ਦੇਣੇ, ਗੈਂਗਸਟਰ ਮੁਕਾ ਦੇਣੇ ਆ। ਹੁਣ ਆਖਰੀ ਸਰਕਾਰ 'ਤੇ ਇੰਦਾ ਪੰਜਾਬ ਦਾ ਲੋਕਾਂ ਨੇ ਮਾਣ ਦਿੱਤਾ ਸੀਗਾ, ਬਾਨਵੇਂ ਸੀਟਾਂ ਜਿੱਤ ਕੇ ਦਿੱਤੀਆਂ ਸੀ ਵੀ ਹੁਣ ਹੀ ਕੁਛ ਕਰਨਗੇ, ਜਾਣੀ ਕਿ ਬਗੈਰ ਮਤਲਬ ਤੋਂ ਵੋਟਾਂ ਪਾਈਆਂ ਸੀ ਇਹਨਾਂ ਨੂੰ ਅਸੀਂ ਸਾਰੇ ਲੋਕਾਂ ਨੇ, ਜਾਣੀ ਕਿ ਕੋਈ ਖਰਚਾ ਕੀਤੇ ਬਗੈਰ ਵੀ ਸਰਕਾਰ ਨਸ਼ਾ ਪੰਜਾਬ 'ਚ ਮੁਕਾ ਦਊ, ਗੈਂਗਸਟਰ ਮੁਕਾ ਦਊਗੀ, ਪਰ ਇੱਕ ਰੁਪਈਏ ਦਾ ਕੰਮ ਨਹੀਂ ਕੀਤਾ।
ਹੂੰ ਹੂੰ
ਸਾਨੂੰ ਸਰਕਾਰ ਤੋਂ ਪੂਰਾ ਉਲਾਂਭਾ ਇਸ ਪ੍ਰਤੀ।
ਤੁਸੀਂ ਇੱਦਾਂ ਮੰਗ ਕੀ ਕਰਦੇ?
ਮੰਗ ਹੀ ਸਰਕਾਰ ਵਾਲੇ ਇਹੀ ਮੰਗ, ਸਰਕਾਰ ਦੀ ਅਣਗਹਿਲੀ ਕਰਕੇ ਜੋ ਹੋਇਆ ਹੋਇਆ, ਸਾਡਾ ਘਰ ਉਜਾੜਿਆ, ਸਰਕਾਰ ਜ਼ਿੰਮੇਵਾਰ। ਇਹਦਾ ਸਾਡਾ ਘਾਟਾ ਨਹੀਂ ਪੂਰਾ ਹੋ ਸਕਦਾ, ਜੋ ਜ਼ਿੰਮੇਵਾਰ ਸਰਕਾਰ ਨੂੰ ਦੇਵਾਂਗੇ।
ਹੂੰ ਕੀ ਜੀ।
ਮੇਰਾ ਨਾਮ ਸੀਤਲ ਸਿੰਘ ਹੈ। ਬਹੁਤ ਦਲੇਰ ਸਨ। ਅੱਠਵੀਂ ਚੋਂ, ਪੰਜਵੀਂ ਚੋਂ, ਦਸਵੀਂ ਚੋਂ, ਬਾਰ੍ਹਵੀਂ ਚੋਂ ਡੀ ਵੀ ਸਕੂਲ ਪੜ੍ਹੇ ਹੈਗੇ, ਪ੍ਰਾਇਮਰੀ ਸਕੂਲ ਇੱਥੇ ਹਮੇਸ਼ਾ ਫਸਟ ਆਉਂਦੇ ਰਹੇ।
ਹੂੰ ਹੂੰ ਕਾਫੀ ਦਲੇਰ ਸੀਗੇ ਕਹਿੰਦੇ, ਪੂਰਾ ਮਤਲਬ ਕਿ ਬਹੁਤ ਹੀ ਬਹਾਦਰੀ ਨਾਲ ਆਪਣੀ ਡਿਊਟੀ ਕਰਦੇ।
ਇਨਫੈਕਟ ਇਨਫੈਕਟ ਇਹਨਾਂ ਦਾ ਸਾਰਾ ਪਰਿਵਾਰ ਹੀ ਦਲੇਰ ਸੀ। ਇਹਨਾਂ ਦੇ ਦਾਦਾ ਜੀ ਉਹ ਇੰਸਪੈਕਟਰ ਸੀ ਬੀ ਐਸ ਐਫ ਦੇ ਵਿੱਚ, ਉਹਨੇ ਵੀ ਕਾਫੀ ਜਦੋਜਹਿਦ ਕੀਤੀ ਜ਼ਿੰਦਗੀ ਵਿੱਚ ਮੁਲਕ ਵਾਸਤੇ ਵੀ।
ਹੂੰ
ਪਿਤਾ ਜੀ ਉਹਨਾਂ ਦੇ ਫੌਜ 'ਚ ਪੈਨਸ਼ਨਰ ਹੈ।
ਹੂੰ
ਇਹ ਬਹੁਤ ਹੋਣਹਾਰ ਸੀ। ਇਹਨਾਂ ਨੇ ਮਤਲਬ ਕੰਪੀਟ ਕਰਕੇ ਪੁਲਿਸ ਦੇ ਵਿੱਚ ਨੌਕਰੀ ਹਾਸਲ ਕੀਤੀ ਹੈ।
ਹੂੰ
ਔਰ ਮੈਂ ਚਾਹੁੰਦਾ ਹਾਂ ਕਿ ਪੁਲਿਸ ਵਿੱਚ ਇਹੋ ਜਿਹੇ ਬੰਦੇ ਹੋਣ ਨਿਡਰ।
ਹੂੰ
ਜਿਹੜਾ।
ਹਾਂਜੀ, ਡੇਢ ਸਾਲ ਦੀਆਂ। ਬਹੁਤ ਮੁੰਡਾ ਚੰਗਾ ਸੀਗਾ।
ਕਿੰਨੇ ਭਰਾ? ਕਿੰਨੇ ਭਰਾ ਸੀਗੇ?
ਦੋ।
ਦੋ ਭਰਾ ਸੀਗੇ।
ਇੱਕ ਬਹੁਤ ਆ ਫੌਜ 'ਚ ਆ ਵੱਡਾ ਤੇ ਛੋਟਾ ਸੀਗਾ।
ਤੇ ਤੇ ਕਹਿੰਦੇ ਵਿਆਹ ਨੂੰ ਵੀ ਤਿੰਨ ਸਾਲ ਹੀ ਛੋਟੀ ਉਮਰ
ਹਾਂਜੀ, ਤਿੰਨ ਕੁ ਸਾਲ ਹੋਏ ਆ। ਬਹੁਤ ਮਾੜਾ ਹੋਇਆ।
ਮਤਲਬ ਬਹੁਤ ਦਲੇਰੀ ਨਾਲ ਕਹਿੰਦੇ ਡਿਊਟੀ ਕਰਦੇ ਸੀ ਆਪਣੀ, ਹਮੇਸ਼ਾ ਹਰ ਕੰਮ ਹੋਵੇ ਕੋਈ ਵੀ ਡਿਊਟੀ 'ਤੇ ਅੱਗੇ ਸਭ ਤੋਂ ਅੱਗੇ ਜਾਂਦੇ ਸੀ।
ਹਾਂਜੀ। ਹਾਂਜੀ, ਕੀ ਕਹਿ ਸਕਦੇ ਹੋ।
ਕੀ ਕੀ ਲੱਗਦਾ ਕਿ ਜਿਹੜਾ ਵਿਅਕਤੀ ਨੇ ਕੀਤਾ ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ?
ਹੋਰ ਜੀ, ਉਹਨੂੰ ਸਜ਼ਾ ਹੀ ਹੋਣੀ ਚਾਹੀਦੀ ਹੈ, ਇਨਸਾਫ਼ ਮਿਲਣਾ ਚਾਹੀਦਾ। ਕੀ ਗੱਲ ਹੋਈ ਹੈ? ਇਹਨੂੰ ਵਿਚਾਰੇ ਇਕੱਲੇ ਨੂੰ ਮਾਰਿਆ, ਬਾਕੀ ਕਿੱਥੇ ਸੀ?
ਹੂੰ ਹਾਂ। ਹਾਂ।